ਸਕਾਟਲੈਂਡ ਯਾਰਡ ਦੇ ਕੋਲ ਸ਼ਹੀਦ ਭਗਤ ਸਿੰਘ ਦੀਆਂ ਪੁਰਾਣੀਆਂ ਅੰਗਰੇਜ਼ਾਂ ਦੇ ਟਾਈਮ ਦੀਆਂ ਉਦੋਂ ਵੀਡੀਓ ਬਣਨ ਲੱਗ ਪਈ ਸੀ, ਵੱਡੇ ਵੱਡੇ ਕੈਮਰੇ ਹੁੰਦੇ ਸੀਗੇ। ਵੈਸੇ ਫਿਲਮਾਂ ਵੀ ਉਸ ਟਾਈਮ ਫਿਲਮਾਂ ਬਲੈਕ ਐਂਡ ਵਾਈਟ ਫਿਲਮਾਂ ਬਣਨ ਲੱਗ ਪਈਆਂ ਸੀਗੀਆਂ ਤੇ ਵੱਡੇ ਵੱਡੇ ਕੈਮਰੇ ਹੁੰਦੇ ਸੀਗੇ ਤੇ ਉਹ ਕੈਮਰੇ ਐ ਚੱਲਦੇ ਹੁੰਦੇ ਸੀਗੇ ਤੇ ਉਹਦੇ ਨਾਲ ਵੀਡੀਓ ਕਹਿੰਦੇ ਹੈਗੀਆਂ ਇਹਨਾਂ ਦੀਆਂ ਕਿ ਪੁਰਾਣੀਆਂ ਵੀਡੀਓ ਤਾਂ ਉਹਦੇ ਵਿਆਹ ਦੀ ਮਿਲਦੀ ਆ। ਯਾਦਵਿੰਦਰ ਦੇ ਵਿਆਹ ਦੀ ਵੀਡੀਓ ਪਈ ਆ YouTube ਤੇ। ਮਹਾਰਾਜਾ ਯਾਦਵਿੰਦਰ ਸਿੰਘ ਨਹੀਂ ਹੈਗਾ, ਉਦੋਂ ਇਹਦਾ ਜਿਹੜਾ ਪਹਿਲਾ ਵਿਆਹ ਹੋਇਆ ਸੀ, ਇਹਦਾ ਪਹਿਲਾ ਵਿਆਹ ਹੋਇਆ ਸੀ। ਪਹਿਲਾ ਵਿਆਹ ਮੇਰੇ ਖਿਆਲ ਸਾਊਥ ਦੀ ਕੁੜੀ ਨਾਲ ਹੋਇਆ ਸੀਗਾ। ਪਟਿਆਲੇ ਦੇ ਮਹਾਰਾਜਾ ਭੁਪਿੰਦਰ ਸਿੰਘ ਦਾ ਮੁੰਡਾ ਮਹਾਰਾਜਾ ਯਾਦਵਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਦਾ ਬਾਪੂ, ਉਹਦਾ ਵਿਆਹ ਸਾਊਥ ਵਾਲੇ ਪਾਸੇ ਹੋਇਆ ਸੀ ਪਹਿਲਾ। ਉਹ ਵਿਆਹ ਦੀਆਂ ਵੀ ਵੀਡੀਓ ਸਾਨੂੰ YouTube ਤੇ ਪਈਆਂ ਮਿਲਦੀਆਂ ਨੇ ਪੁਰਾਣੀਆਂ YouTube ਦੇ ਵਿੱਚ, ਬਲਕਿ ਪਹਿਲੀਆਂ ਵੀਡੀਓ ਜਿਹੜੀਆਂ ਹੈਗੀਆਂ ਹੋਈਆਂ ਤੇ ਉਹ ਭਗਤ ਸਿੰਘ ਦੀਆਂ ਪੁਰਾਣੀਆਂ ਵੀਡੀਓ ਜੋ ਦੁਰਲੱਭ ਨੇ, ਉਹ ਸਕਾਟਲੈਂਡ ਯਾਰਡ ਕੋਲੇ ਹੈਗੀਆਂ ਨੇ। ਉਹਨਾਂ ਨੂੰ ਪ੍ਰਾਪਤ ਕਰਨ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਚਾਰਾਜੋਈ ਕਰ ਰਹੇ ਨੇ। ਉਹ ਜੇ ਵੀਡੀਓ ਆਉਂਦੀਆਂ ਨੇ ਤਾਂ ਤੁਹਾਨੂੰ ਸ਼ਹੀਦ ਭਗਤ ਸਿੰਘ ਦਾ ਚਿਹਰਾ ਮੋਹਰਾ ਜਿਹੜਾ ਹੈਗਾ ਵੀ ਕਿੱਦਾਂ ਦੇ ਹੁੰਦੇ ਸੀ ਉਹ ਤੇ ਉਹ ਕਿੱਦਾਂ ਗੱਲ ਕਰਦੇ ਸੀਗੇ, ਉਹ ਕਾਫੀ ਕੁਝ ਸਾਹਮਣੇ ਆਉਣ ਦੀ ਸੰਭਾਵਨਾ ਹੈਗੀ ਆ।